ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ orchestra ਤੇ orchestra duet ਬਾਰੇ, ਜਿਹੜੇ ਕਿ ਨਚੀਨੋ ਕੰਪਨੀ ਦੇ ਦੋਨੇ ਪ੍ਰੋਡਕਟ ਨੇ। ਇਹ ਆਪਣੇ ਰਾਈਸ ਦੇ ਵਿੱਚ BPH ਨੂੰ ਕੰਟਰੋਲ ਕਰਨ ਵਾਸਤੇ ਵਰਤੇ ਜਾਂਦੇ ਨੇਗੇ। ਵੀ ਆਪਾਂ ਇਹਨਾਂ ਦੇ ਵਿੱਚੋਂ ਕਿਹੜੇ ਦੀ ਵਰਤੋਂ ਕਰਨੀ ਹੈਗੀ? ਜਿਹੜਾ ਆਪਣਾ orchestra ਗਾ, orchestra ਦੇ ਵਿੱਚ ਬੈਂਜ਼ਪਾਇਰੀਮੋਕਸਨ 10% ਐਸਸੀ ਫਾਰਮ ਦੇ ਵਿੱਚ ਆਉਂਦਾ ਗਾ ਤੇ ਜਿਹੜਾ orchestra duet ਹੈ, ਇਹਦੇ ਵਿੱਚ ਵੀ ਬੈਂਜ਼ਪਾਇਰੀਮੋਕਸਨ ਆਪਣਾ 10% ਪਲੱਸ ਪਾਈਮੈਟਰਾਜਨ 20% WG farm ਦੇ ਵਿੱਚ ਆਉਂਦਾ ਗਾ। ਇਹਨਾਂ ਦੇ ਵਿੱਚੋਂ ਆਪਾਂ ਕਿਹੜੀ ਦੀ ਵਰਤੋਂ ਕਰਨੀ ਹੈ? ਜਿਹੜਾ ਆਪਣਾ ਇਹ ਟੈਕਨੀਕਲ ਹੈ, ਇਹ ਜਾਪਾਨ ਦਾ ਟੈਕਨੀਕਲ ਹੈਗਾ ਤੇ ਇਹ ਇਨਸੈਕਟ ਗਰੋਥ ਰੈਗੂਲੇਟਰ ਹੈਗਾ। ਮਤਲਬ ਕਿ ਇਹ ਜਿਹੜੇ ਆਪਣੇ ਐਗ ਦੇ ਵਿੱਚੋਂ ਨਿਫ ਨਿਕਲਦੇ ਨੇਗੇ, ਉਹਨਾਂ ਦੇ ਵਿੱਚ ਇੱਕ ਪ੍ਰੋਸੈਸ ਹੁੰਦਾਗਾ ਮੋਲਟਿੰਗ ਦਾ ਪ੍ਰੋਸੈਸ। ਮੋਲਟਿੰਗ ਦਾ ਪ੍ਰੋਸੈਸ ਉਹ ਹੁੰਦਾਗਾ, ਜਿਵੇਂ ਆਪਣਾ ਸੱਪ ਕੰਜ ਉਤਾਰਦਾਗਾ, ਇਸੇ ਤਰ੍ਹਾਂ ਉਹ ਨਿਫ ਵੀ ਕੰਜ ਉਤਾਰਦੇ ਨੇਗੇ। ਇਹ ਉਸ ਪ੍ਰੋਸੈਸ ਨੂੰ ਬੰਦ ਕਰ ਦਿੰਦਾਗਾ, ਉਹਦੇ ਮਤਲਬ ਕਿ ਮੋਲਟਿੰਗ ਦੇ ਪ੍ਰੋਸੈਸ ਨੂੰ ਖਤਮ ਕਰ ਦਿੰਦਾਗਾ ਇਹ ਆਪਣਾ ਜਿਹੜਾ ਬੈਂਜ਼ਪਾਇਰੀਮੋਕਸਨ ਹੈਗਾ। ਜਦੋਂ ਐਗ ਦੇ ਵਿੱਚੋਂ ਬੱਚੇ ਨਿਕਲਦੇ ਨੇਗੇ, ਉਹਨਾਂ ਨੂੰ ਆਪਾਂ ਨਿਫ ਕਹਿੰਦੇ ਹੈਗੇ। ਉਹ ਨਿਫ ਦੀਆਂ ਅੱਗੇ ਪੰਜ ਸਟੇਜਾਂ ਹੁੰਦੀਆਂ ਨੇਗੀਆਂ। ਮਤਲਬ ਉਹਨੂੰ ਆਪਾਂ ਨਿਫ ਨੂੰ ਕਹਿ ਦਿੰਦੇ ਹੈਗੇ first instar, second instar, third instar, fourth instar ਤੇ ਫਿਫਥ ਇੰਸਟਾਰ। ਉਹਨੂੰ ਹਰੇਕ ਮੰਨ ਲਓ ਫਸਟ ਇੰਸਟਾਰ ਤੋਂ ਸੈਕੰਡ ਇੰਸਟਾਰ ਵਿੱਚ ਜਾਣ ਵਾਸਤੇ ਮੋਲਟਿੰਗ ਦੇ ਪ੍ਰੋਸੈਸ ਵਿੱਚੋਂ ਦੀ ਗੁਜ਼ਰਨਾ ਪੈਂਦਾ ਗਾ। ਇਸ ਤਰ੍ਹਾਂ ਉਹ ਪੰਜ ਵਾਰ ਕਰਦਾ ਗਾ, ਪੰਜ ਵਾਰ ਆਪਦੀ ਚਮੜੀ ਨੂੰ ਉਤਾਰਦਾ ਗਾ। ਫਿਰ ਉਸ ਤੋਂ ਬਾਅਦ ਉਹ ਅਡਲਟ ਦੇ ਵਿੱਚ ਕਨਵਰਟ ਹੋ ਜਾਂਦਾ। ਫਿਰ ਉਹਦੇ ਖੰਭ ਆਉਣ ਲੱਗ ਜਾਂਦੇ ਹੁੰਦੇ ਨੇ। ਜਿਵੇਂ ਤੁਸੀਂ ਦੇਖਿਆ ਹੁੰਦਾ, ਜਿਹੜੇ ਕੁਝ ਤੇਲਿਆਂ ਦੇ ਵਿੱਚ ਜਿਹੜੇ ਵੱਡੇ ਤੇਲੇ ਹੁੰਦੇ ਨੇ, ਖੰਭ ਆ ਜਾਂਦੇ ਨੇ, ਉਹ ਅਡਲਟ ਬਣ ਜਾਂਦੇ ਨੇ। ਜਦੋਂ ਉਹਨਾਂ ਦੇ ਉਹ ਫਿਫਥ ਇੰਸਟਾਰ ਤੋਂ ਬਾਅਦ ਉਹਨਾਂ ਦੇ ਖੰਭ ਆਉਣੇ ਸ਼ੁਰੂ ਹੋ ਜਾਂਦੇ ਨੇਗੇ ਤੇ ਫਿਰ ਉਹ ਅਡਲਟ ਬਣ ਜਾਂਦੇ ਨੇਗੇ। ਫਿਰ ਉਹ ਜਿਹੜੀ ਇਹ ਮੋਲਟਿੰਗ ਦਾ ਪ੍ਰੋਸੈਸ ਹੁੰਦਾ ਗਾ ਉਹਨਾਂ ਦਾ, ਉਹ ਫਿਫਥ ਇੰਸਟਾਰ ਤੱਕ ਕੰਪਲੀਟ ਹੋ ਜਾਂਦਾ ਗਾ। ਇਸ ਕਰਕੇ ਜਿਹੜਾ ਇਹ ਟੈਕਨੀਕਲ ਤੀ, ਇਹ ਨਿਫ ਤੇ ਕੰਮ ਕਰਦਾ ਗਾ, ਅਡਲਟ ਤੇ ਇਹ ਕੰਮ ਨਹੀਂ ਕਰਦਾ, ਕਿਉਂਕਿ ਜਿਹੜਾ ਮੋਲਟਿੰਗ ਦਾ ਪ੍ਰੋਸੈਸ ਆ ਉਹ ਨਿਫ ਦੇ ਵਿੱਚ ਹੁੰਦਾ ਗਾ, ਨਾ ਕਿ ਅਡਲਟ ਦੇ ਵਿੱਚ ਹੁੰਦਾ ਗਾ। ਇਹਦੇ ਵਿੱਚ ਇਹ ਮੋਲਟਿੰਗ ਦੇ ਪ੍ਰੋਸੈਸ ਨੂੰ ਖਤਮ ਕਰ ਦਿੰਦਾ ਸੀਗਾ। ਜਿਵੇਂ ਕਿ ਫਸਟ ਇੰਸਟਾਰ ਤੋਂ ਸੈਕੰਡ ਇੰਸਟਾਰ ਵਾਸਤੇ, ਫਸਟ ਇੰਸਟਾਰ ਤੋਂ ਸੈਕੰਡ ਇੰਸਟਾਰ ਦੇ ਵਿੱਚ ਜਾਣ ਵਾਸਤੇ ਉਸ ਨਿਫ ਨੂੰ, ਤੇਲੇ ਨੂੰ ਆਪਣੀ ਚਮੜੀ ਉਤਾਰਨੀ ਪੈਂਦੀ ਸੀਗੀ। ਇਹ ਉਸ ਚਮੜੀ ਨੂੰ ਉਤਾਰਨ ਦੀ ਪ੍ਰਕਿਰਿਆ ਗੀ ਜਿਹੜੀ, ਉਹਨੂੰ ਬੰਦ ਕਰ ਦਿੰਦਾ ਗਾ। ਉਸ ਚਮੜੀ ਨੂੰ ਉਤਾਰਨ ਵਾਸਤੇ ਇੱਕ ਹਾਰਮੋਨ ਲੱਗਦਾ ਗਾ, ਉਸ ਹਾਰਮੋਨ ਨੂੰ ਇਹ ਟੈਕਨੀਕਲ ਅਨਬੈਲੈਂਸ ਕਰ ਦਿੰਦਾ ਗਾ। ਇਸ ਕਰਕੇ ਉਹ ਤੇਲਾ ਗਾ ਜਿਹੜੇ ਆਪਦੀ ਚਮੜੀ ਨਹੀਂ ਉਤਾਰ ਪਾਉਂਦਾ ਹੈਗਾ, ਇਸ ਕਰਕੇ ਉਹਦੀ ਡੈਥ ਹੋ ਜਾਂਦੀ ਹੈਗੀ। ਫਿਰ ਇਹ ਮੰਨ ਲਓ ਨਿਫ ਤੇ ਤਾਂ ਬਹੁਤ ਵਧੀਆ ਕੰਮ ਕਰਦਾ ਸੀਗਾ ਤੇ ਅਡਲਟ ਤੇ ਇਹ ਇੰਨਾ ਕੰਮ ਨਹੀਂ ਕਰ ਪਾਉਂਦਾ ਸੀਗਾ। ਇਸ ਕਰਕੇ ਕੰਪਨੀ ਨੇ ਇਹਦੀ ਕਮਜ਼ੋਰੀ ਨੂੰ ਦੇਖਦੇ ਹੋਏ ਇਹਦੇ ਵਿੱਚ ਪਾਈਮੈਟਰਾਜਨ ਨੂੰ ਐਡ ਕਰਤਾ ਤੇ ਇਸ ਪ੍ਰੋਡਕਟ ਨੂੰ ਆਪਣਾ orchestra ਡਿਊਟ ਦੇ ਨਾਂ ਤੇ ਆਪਾਂ ਨੂੰ ਦੇਤਾ। ਬੈਂਜ ਪਾਇਰੀਮੋਕਸਨ ਦੇ ਵਿੱਚ ਆਪਣਾ ਪਾਈਮੈਟਰਾਜਨ ਨੂੰ ਐਡ ਕਰਕੇ ਇਹਦੀ ਇੱਥੇ ਜਿਹੜੀ ਕਮਜ਼ੋਰੀ ਸੀ ਉਹਨੂੰ ਦੂਰ ਕਰਤਾ ਤੇ ਹੁਣ ਇਹ ਆਪਣਾ ਬਹੁਤ ਵਧੀਆ ਕੰਬੀਨੇਸ਼ਨ ਬਣ ਗਿਆ। ਤੇ ਕੰਪਨੀ ਦੁਆਰਾ ਇਹਦਾ 3 ਹਫ਼ਤਿਆਂ ਦਾ ਰਿਜ਼ਲਟ ਫਸਲ ਦੇ ਉੱਤੇ ਦੱਸਿਆ ਜਾ ਰਿਹਾ ਹੈਗਾ। 21 ਦਿਨਾਂ ਦਾ ਰਿਜ਼ਲਟ ਮਤਲਬ ਵੀ ਇਹ ਤੁਹਾਨੂੰ ਫਸਲ ਦੇ ਉੱਤੇ ਦੇਊਗੇ, ਕਿਉਂਕਿ ਜਿਹੜਾ ਬੈਂਜ ਪਾਇਰਮੋਕਸਨ ਹੈਗਾ ਇਹ ਨਿਫ ਤੇ ਬਹੁਤ ਵਧੀਆ ਕੰਮ ਕਰਦਾ ਹੈਗਾ। ਮਤਲਬ ਕਿ ਜਿਹੜੀ ਚਮੜੀ ਉਤਾਰਨ ਦੀ ਪ੍ਰਕਿਰਿਆ ਹੈਗੀ ਉਹਨੂੰ ਖਤਮ ਕਰ ਦਿੰਦਾ ਗਾ, ਉਹਨੂੰ ਹੋਣ ਨਹੀਂ ਪਾਉਂਦਾ ਹੈਗਾ। ਇਸ ਕਰਕੇ ਫਿਰ ਨਿਫ ਦੀ ਡੈਥ ਹੋ ਜਾਂਦੀ ਹੈਗੀ। ਜਿਹੜੀ ਪਾਈਮੈਟਰਾਜਨ ਹੈਗਾ ਇਹ ਚਾਹੇ ਨਿਫ ਹੈ ਚਾਹੇ ਅਡਲਟ ਹੈਗਾ, ਉਹਦੀ ਆਪਣੀ ਫੀਡਿੰਗ ਦਾ ਜਿਹੜਾ ਫੀਡਿੰਗ ਆ, ਖਾਣਾ ਪੀਣਾ ਉਹ ਬੰਦ ਕਰ ਦਿੰਦਾ। ਇੱਕ ਉਹਦੀ ਮੂਵਮੈਂਟ ਹੈ ਜਿਹੜੀ ਉਰਾਂ ਪਰਾਂ ਹਿੱਲਣ ਦੀ ਮੂਵਮੈਂਟ ਹੈ ਉਹਨੂੰ ਬੰਦ ਕਰ ਦਿੰਦਾ ਹੈਗਾ। ਤੇ ਇੱਕ ਜਿਹੜਾ ਇਹਦਾ ਸਭ ਤੋਂ ਵੱਡਾ ਬੈਨੀਫਿਟ ਹੈ ਉਹ ਜਿਹੜੇ ਮਤਲਬ ਆਂਡੇ ਦੇਣ ਦੀ ਪ੍ਰਕਿਰਿਆ ਹੈਗੀ ਉਹਨੂੰ ਬੰਦ ਕਰ ਦਿੰਦਾ ਹੈਗਾ ਇਹ। ਇਹਦੀ ਤੁਸੀਂ ਉਰੇ 280 ਗ੍ਰਾਮ ਮਾਤਰਾ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹੋਗੇ ਤੇ ਤੁਹਾਨੂੰ 21 ਦਿਨਾਂ ਦਾ ਰਿਜ਼ਲਟ ਫਸਲ ਦੇ ਉੱਤੇ ਦੇਊਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ ਵੀ ਤੁਸੀਂ orchestra ਦੀ ਵਰਤੋਂ ਕਰਨੀ ਹੈ ਜਾਂ orchestra ਡਿਊਟ ਦੀ ਵਰਤੋਂ ਕਰਨੀ ਹੈਗੀ। ਇਹੀ ਸੀਗਾ, ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।